ਫਿਲਮ ਬਹੁਤ ਘੈਂਟ ਸੀਗੀ, ਵਧੀਆ ਲੱਗੀ ਦੇਖ ਕੇ।
ਔਰਤ ਦਿਖਾਇਆ ਬਸ ਦਗਾਬਾਜੀ।
ਅੱਛਾ, ਪੰਜ ਕਿੰਨੇ ਸਟਾਰ ਦੋਗੇ?
ਫਾਈਵ ਚ ਫਾਈਵ।
ਖਾਸੀਅਤ ਆਹੀ ਹੈਗੀ ਆ, ਯਾਰੀ ਦੋਸਤੀ ਦੇ ਮਾਮਲੇ 'ਚ ਥੋੜ੍ਹੀ ਉਹ ਰੱਖੇ ਆਪਣੀ, ਹਾਂ, ਤੀਵੀਂ ਵਿੱਚ ਆ ਜਾਂਦੀ ਹੈਗੀ।
ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ, ਬਹੁਤ ਵਧੀਆ ਸੀ। ਰੀਅਲ ਸਟੋਰੀ ਸੀ ਸਰ, ਹਾਂਜੀ।
ਸਿਰਾ ਲਾਦਾ ਬਾਈ ਮੂਵੀ ਦਾ ਪੂਰਾ ਓਕੇ ਰਿਪੋਰਟ।
ਮੂਵੀ ਦੁਆਰਾ ਇਹੀ ਦਿਖਾਇਆ ਗਿਆ ਕਿ ਲੜਕੀਆਂ ਨੂੰ ਆਪਣੀ ਇੱਜ਼ਤ ਦਾ ਜ਼ਿਆਦਾ ਖਿਆਲ ਰੱਖਣਾ ਚਾਹੀਦਾ, ਆਪਣੇ ਘਰਦਿਆਂ ਦਾ, ਅ, ਜਿਹੜੇ ਉਹਨਾਂ ਨੂੰ ਲੜ ਲਾਇਆ ਉਹਨਾਂ ਦੇ ਮਾਂ ਪਿਓ ਨੇ, ਉਸ ਚੀਜ਼ ਦੇ ਉੱਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ।
ਕਿੱਦਾਂ ਲੱਗੀ?
ਗਾਣੇ ਬਹੁਤ ਸੋਹਣੇ ਲੱਗੇ ਵੀਰੇ।
ਮੂਵੀ ਹੈ?
ਯੈਸ ਵੀਰੇ।
ਕਾਫੀ ਚਿਰ ਹੋ ਗਿਆ, ਹੁਣ ਤੱਕ ਕੋਈ ਫਿਲਮ ਨਹੀਂ ਆਈ ਸੀਗੀ, ਪਰ ਬਹੁਤ ਇੰਤਜ਼ਾਰ ਕੀਤਾ, ਬਹੁਤ ਵਧੀਆ ਲੱਗਿਆ ਜਿੰਨੀ ਵੀ ਦੇਖੀ ਹੈ ਫਿਲਮ।
ਬਹੁਤ ਵਧੀਆ ਮੂਵੀ ਹੈ, ਮੇਰੇ ਹਿਸਾਬ ਨਾਲ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਜਿਨ੍ਹਾਂ ਨੂੰ ਸਟੋਰੀ ਵੀ ਨਹੀਂ ਪਤਾ, ਉਹਨਾਂ ਨੂੰ ਸਟੋਰੀ ਵੀ ਪਤਾ ਲੱਗੂਗੀ। ਬਹੁਤ ਵਧੀਆ ਕਨਸੈਪਟ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana live ਦਾ five star movie review show. So ਦੋਸਤੋ, ਇਸ ਵੇਲੇ ਗਏ ਲੁਧਿਆਣਾ ਸ਼ਹਿਰ ਦੇ ਵੀ ਟੂ ਵੀ ਸਿਨੇਮਾ ਤੇ। ਤੁਹਾਨੂੰ ਦੱਸਦਾ ਕਿ ਅੱਜ ਅਸੀਂ ਮੂਵੀ ਦੇ ਰਿਵਿਊ ਕਰਨ ਜਾ ਰਹੇ ਹਾਂ ਜੀ ਸੁੱਚਾ ਸੂਰਮਾ ਦੇ। ਤੁਹਾਨੂੰ ਦੱਸਦਾ ਕਿ ਇਹ ਮੂਵੀ ਦੇ ਵਿੱਚ ਤੁਹਾਨੂੰ Babbu Maan ਕਾਫੀ ਲੰਬੇ ਸਮੇਂ ਦੇ ਬਾਅਦ ਜਿਹੜਾ ਮੂਵੀ 'ਚ ਦੇਖਣ ਨੂੰ ਮਿਲਣਗੇ। ਵੱਡੀ ਗੱਲ ਹੈ ਕਿ ਇਸ ਮੂਵੀ ਦੀ ਖਾਸੀਅਤ ਹੈ ਕਿ ਤੁਹਾਨੂੰ ਆਪਣਾ ਪੁਰਾਣਾ ਕਲਚਰ ਦੇਖਣ ਨੂੰ ਮਿਲੇਗਾ। ਪੁਰਾਣੀ ਕਹਾਣੀ ਦੇ ਉੱਪਰ ਫਿਲਮ ਜਿਹੜੀ ਤਿਆਰ ਕੀਤੀ ਗਈ ਹੈ ਕਿ ਦੋ ਦੋਸਤਾਂ ਦੇ ਵਿੱਚ ਸੱਤ ਪਿੰਡਾਂ ਤੱਕ ਜਿਹੜਾ ਹੈ ਦੋ ਦੋਸਤਾਂ ਦਾ ਜਿਹੜਾ ਨਾਮ ਲਿੱਤਾ ਜਾਂਦਾ, ਉਹਨਾਂ ਦੀ ਦੋਸਤੀ ਨੂੰ ਯਾਦ ਕੀਤਾ ਜਾਂਦਾ। ਜਿੱਦਾਂ ਅਸੀਂ ਕਹਿ ਸਕਦੇ ਹੋ ਕਿ ਅ, ਸਿੱਧਾ ਸ਼ੋਲੇ ਫਿਲਮ ਦੇ ਵਿੱਚ ਦੇਖਿਆ ਗਿਆ ਸੀ ਜੈ ਔਰ ਵੀਰੂ ਦੀ ਦੋਸਤੀ, ਉੱਦਾਂ ਦੀ ਕੁਝ ਦੋਸਤੀ ਜਿਹੜੀ ਹੈਗੀ ਹੈ ਇਹ ਬਿਲਕੁਲ ਅ, ਸੱਤ ਪਿੰਡਾਂ ਤੱਕ ਦੇਖਣ ਨੂੰ ਮਿਲਦੀ ਹੈਗੀ ਹੈ। ਮੂਵੀ ਦੇਖਣ ਤੋਂ ਬਾਅਦ ਵੀ ਟੂ ਵਿੱਚ ਆਏ ਸਿਨੇਮਾ 'ਚ ਅ, ਆਏ ਹੋਏ ਲੁਧਿਆਣਾ ਵਾਸੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਖਾਸ ਰਿਪੋਰਟ।
ਫਿਲਮ ਬਹੁਤ ਘੈਂਟ ਸੀਗੀ, ਵਧੀਆ ਲੱਗੀ ਦੇਖ ਕੇ।
ਕੀ ਖਾਸ ਸੀ ਫਿਲਮ ਦੇ ਵਿੱਚ?
ਫਿਲਮ ਫਿਲਮ 'ਚ ਖਾਸੀਅਤ ਆਹੀ ਹੈਗੀ ਆ, ਯਾਰੀ ਦੋਸਤੀ ਦੇ ਮਾਮਲੇ 'ਚ ਥੋੜ੍ਹੀ ਉਹ ਰੱਖੇ ਆਪਣੀ, ਹਾਂ, ਤੀਵੀਂ ਵਿੱਚ ਆ ਜਾਂਦੀ ਹੈਗੀ, ਉਹਦੇ ਕਰਕੇ ਫਿੱਕ ਪੈ ਜਾਂਦੀ ਹੈ। ਵੀਹ ਸਾਲ ਦੀ ਯਾਰੀ ਦੋਸਤੀ ਟੁੱਟ ਜਾਂਦੀ ਹੈ।
ਪੰਜ ਕਿੰਨੇ ਸਟਾਰ ਦੋਗੇ?
ਪੰਜ ਚੋਂ ਫਾਈਵ ਸਟਾਰ ਹੈਗੇ ਆ ਆਪਣੇ।
ਬਾਈ, ਮੂਵੀ ਕਿਵੇਂ ਲੱਗੀ ਹੈ?
ਵਧੀਆ ਸੀ, ਬਹੁਤ ਵਧੀਆ।
ਫਿਲਮ ਕੀ ਖਾਸ ਸੀਗਾ?
ਬਹੁਤ ਸਾਰੇ ਕੁਛ ਖਾਸ ਸੀਗਾ।
ਫਿਲਮ ਦੇ ਵਿੱਚ?
ਹਾਂਜੀ, ਉਹਨਾਂ ਦੀ ਕਹਾਣੀ ਦਿਖਾਈ ਹੈ ਜੀ ਸਾਰੀ।
ਅੱਛਾ।
ਹਾਂਜੀ।
ਪੰਜ ਕਿੰਨੇ ਸਟਾਰ ਦੋਗੇ?
ਪੰਜ ਜੀ।
ਆਹ ਰਿਐਲਿਟੀ ਦਿਖਾਈ ਹੈ ਜੋ ਜੋ ਅਸਲੀ ਕਹਾਣੀ ਜੋ ਉਹੀ ਦਿਖਾਈ।
ਕੀ ਦਿਖਾਈ ਫਿਲਮ?
ਹਾਂ, ਫਿੱਕ 'ਚ ਹਾਂ ਔਰਤ ਦਿਖਾਇਆ ਬਸ ਦਗਾਬਾਜੀ।
ਅੱਛਾ, ਪੰਜ ਕਿੰਨੇ ਸਟਾਰ ਦੋਗੇ?
ਫਾਈਵ ਚ ਫਾਈਵ।
ਠੀਕ ਹੈ। ਬਾਈ, ਮੂਵੀ ਕਿਵੇਂ ਲੱਗੀ ਹੈ?
ਬਹੁਤ ਵਧੀਆ ਵੀਰੇ।
ਕੀ ਮੂਵੀ 'ਚ ਕੀ ਦਿਖਾਇਆ ਗਿਆ?
ਰਿਸਪੈਕਟ, ਇੱਜ਼ਤ, ਇੱਜ਼ਤ ਵਧੀਆ ਕੁਛ ਨਹੀਂ ਹੈਗਾ।
ਇੱਜ਼ਤ ਉੱਪਰ ਕੁਛ ਨਹੀਂ ਹੈ। ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਬਹੁਤ ਵਧੀਆ ਮੂਵੀ ਦੇਖੋ, ਮੈਂ ਤਾਂ ਇਹੀ ਕਹਿਣਾ।
ਪੰਜ ਕਿੰਨੇ ਸਟਾਰ ਦੋਗੇ?
ਪੰਜ ਹੀ ਦਿੰਦੇ ਵੀਰੇ।
ਮੈਂ ਮੂਵੀ ਕਿਵੇਂ ਲੱਗੀ ਤੁਹਾਨੂੰ?
ਮੂਵੀ ਨਾਈਸ ਸੀ।
ਠੀਕ ਹੈ।
ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ, ਬਹੁਤ ਵਧੀਆ ਸੀ। ਰੀਅਲ ਸਟੋਰੀ ਸੀ ਸਰ, ਹਾਂਜੀ।
ਠੀਕ ਹੈ।
ਸਿਰਾ ਲਾਦਾ ਬਾਈ ਮੂਵੀ ਦਾ ਪੂਰਾ ਓਕੇ ਰਿਪੋਰਟ।
ਰੋਣ ਵਾਲਾ ਸੀ।
ਕੀ ਖਾ ਲੱਗਿਆ ਕਿ ਫਿਲਮ ਵਿੱਚ ਕੀ ਦਿਖਾਤਾ?
ਵਧੀਆ ਸੀ ਬਹੁਤ, ਮਤਲਬ ਸਸਪੈਂਸ ਭਰਿਆ ਸੀਗਾ।
ਹੂੰ
ਮੈਨੂੰ ਅੱਧੀ ਸਟੋਰੀ ਨਹੀਂ ਪਤਾ ਸੀ, ਬਟ ਮੈਨੂੰ ਹੁਣ ਪਤਾ ਲੱਗੀ ਲਾਸਟ ਵਿੱਚ ਕੀ ਹੋਇਆ ਸੀ।
ਕੀ ਹੋਇਆ ਫਿਰ ਫਿਲਮ? ਕੀ ਕਾਰਨ ਕਾਰਨ ਮੇਨ ਕਾਰਨ ਕੀ ਲੱਗਦਾ ਫਿਲਮ ਵਿੱਚ?
ਮੇਨ ਕਾਰਨ ਮੇਨ ਕਾਰਨ ਮਤਲਬ ਉਹਨੂੰ ਮਰਨਾ ਨਹੀਂ ਚਾਹੀਦਾ ਸੀ।
ਯਾਰੀ ਦੋਸਤੀ 'ਚ ਫਿੱਕ ਪੈਂਦਾ, ਕੀ ਕਾਰਨ ਹੈ?
ਕੁੜੀਆਂ ਤੇ ਟਰਸਟ ਨਹੀਂ ਕਰਨਾ ਚਾਹੀਦਾ, ਯਾਰੀ ਦੋਸਤੀ ਵਿਗੜਨੀ ਨਹੀਂ ਚਾਹੀਦੀ। ਲਾਈਕ ਮੈਨੂੰ ਬਹੁਤ ਫੀਲ ਹੋਇਆ ਕਿ ਮਤਲਬ ਕੁੜੀ ਕਰਕੇ ਫਿੱਕ ਪਈ ਤਿੰਨ ਯਾਰਾਂ ਦੋਸਤਾਂ 'ਚ, ਪੱਕਿਆਂ ਯਾਰਾਂ ਦੋਸਤਾਂ 'ਚ।
ਠੀਕ ਹੈ ਭਾਈ, ਤੁਹਾਨੂੰ ਕਿਵੇਂ ਮੂਵੀ ਲੱਗੀ?
ਬਹੁਤ ਵਧੀਆ ਲੱਗੀ ਬਾਈ ਮੂਵੀ।
ਕੀ ਫਿਲਮ ਕਿੱਦਾਂ ਦੀ ਖਾਸ, Babbu Maan ਦੀ ਐਕਟਿੰਗ ਕਿਵੇਂ ਲੱਗੀ?
Babbu Maan ਦੀ ਐਕਟਿੰਗ, ਅਸੀਂ ਤਾਂ ਸ਼ੁਰੂ ਤੋਂ ਹੀ ਫੈਨ ਆ Babbu Maan ਦੇ ਰਹੇ ਹਾਂ, ਇਸ ਕਰਕੇ ਸਾਨੂੰ ਮਤਲਬ ਬਹੁਤ ਜ਼ਿਆਦਾ ਹੀ ਕਰੇਜ਼ ਸੀਗਾ ਇਸ ਮੂਵੀ ਦਾ।
ਹਾਂ ਹਾਂ ਅੱਛਾ, ਕਿਸ ਥੀਮ ਤੇ ਮੂਵੀ ਕ੍ਰੀਏਟ ਕੀਤੀ ਗਈ, ਤਿਆਰ ਕੀਤੀ ਗਈ, ਦਿਖਾਇਆ ਮੂਵੀ ਦੁਆਰਾ ਕੀ ਦਿਖਾਇਆ ਗਿਆ, ਮੈਸੇਜ ਕੀ ਦਿੱਤਾ ਗਿਆ?
ਹਾਂਜੀ, ਮੂਵੀ ਦੁਆਰਾ ਇਹੀ ਦਿਖਾਇਆ ਗਿਆ ਕਿ ਲੜਕੀਆਂ ਨੂੰ ਆਪਣੀ ਇੱਜ਼ਤ ਦਾ ਜ਼ਿਆਦਾ ਖਿਆਲ ਰੱਖਣਾ ਚਾਹੀਦਾ, ਆਪਣੇ ਘਰਦਿਆਂ ਦਾ, ਜਿਹੜਾ ਉਹਨਾਂ ਨੂੰ ਲੜ ਲਾਇਆ ਉਹਨਾਂ ਦੇ ਮਾਂ ਪਿਓ ਨੇ, ਉਸ ਚੀਜ਼ ਦੇ ਉੱਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ।
ਠੀਕ ਹੈ, ਲੁਧਿਆਣਾ ਵਾਸੀਆਂ ਨੂੰ ਕੀ ਕਹੋਗੇ?
ਲੁਧਿਆਣਾ ਵਾਸੀਆਂ ਨੂੰ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਓ ਅਤੇ ਮੂਵੀ ਵੇਖੋ, ਬਹੁਤ ਅੱਛੀ ਮੂਵੀ ਹੈ ਜੀ।
ਪੰਜ ਸੌ।
ਠੀਕ ਹੈ ਫਿਲਮ, ਬਾਕੀ ਇੰਟਰ
ਅੱਛਾ, ਬੱਬੂ ਮਾਨ Babbu Maan ਦੀ ਐਕਟਿੰਗ ਕਿਵੇਂ ਲੱਗੀ? ਕਾਫੀ ਲੰਬੇ ਸਮੇਂ ਬਾਅਦ ਆਈ ਮੂਵੀ, ਕਿੰਨਾ ਇੰਤਜ਼ਾਰ ਸੀ ਮੂਵੀ ਨੂੰ ਲੈ ਕੇ?
ਠੀਕ ਹੈ, ਬਿਲਕੁਲ ਠੀਕ ਹੈ। ਇੰਤਜ਼ਾਰ ਤਾਂ ਕਰਨਾ ਹੋਣਾ ਸਾਨੂੰ, ਵਧੀਆ ਬਣੀ ਫਿਲਮ।
ਅੱਛਾ, ਕੀ ਦਿਖਾਇਆ ਗਿਆ ਫਿਲਮ ਦੇ ਵਿੱਚ?
ਆ Sucha Soorma ਦੀ ਕਹਾਣੀ ਦਿਖਾਈ ਆ। ਠੀਕ ਆ ਫਿਲਮ ਬਣੀ, ਹਜੇ ਅੱਗੇ ਦੇਖੋ।
ਅੱਛਾ, ਸੁਰਜੀਤ, ਅ, ਅਗਰ ਗੱਲ ਕਰੀਏ ਸਰਬਜੀਤ ਚੀਮਾ ਦੀ ਐਕਟਿੰਗ ਕਿਵੇਂ ਲੱਗੀ ਹੈ?
ਠੀਕ ਹੈ ਜੀ।
ਠੀਕ ਹੈ, ਪੈਸਾ ਵਸੂਲ ਮੂਵੀ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪੰਜ ਚੋਂ ਕਿੰਨੇ ਸਟਾਰ ਦੋਗੇ ਫਿਲਮ ਨੂੰ?
ਪੰਜ ਚਾਰ।
ਅੱਛਾ, ਮੂਵੀ ਦੀ ਅਗਰ ਗੱਲ ਕਰੀਏ, ਦਿਖਾਇਆ ਕੀ ਗਿਆ ਫਿਲਮ ਦੇ ਵਿੱਚ? ਜਿਵੇਂ ਆਪਣੇ ਪੁਰਾਣਾ ਕਲਚਰ ਦਿਖਾਇਆ ਜਾ ਰਿਹਾ।
ਆਪਣਾ ਪੁਰਾਣਾ ਕਲਚਰ ਦਿਖਾਇਆ ਸਾਰਾ ਉਹਨਾਂ ਨੇ, ਉਹੀ ਯਾਰੀ ਦੋਸਤੀ ਦੇ ਅੱਗੇ ਦਿਖਾਉਣਗੇ ਨਾ, ਜਿਵੇਂ ਉਹਨਾਂ ਦੀ ਮੈਨੂੰ ਲੱਗੇ ਫਰਕ ਪੈਣਾ ਇਹਨਾਂ ਵਿੱਚ ਲੜ ਕੁੜੀ ਪਿੱਛੇ।
ਹੂੰ ਹੂੰ ਅੱਛਾ ਜੀ, ਠੀਕ ਹੈ ਠੀਕ ਹੈ।
ਦੇਖੋ, ਇਹ ਤਾਂ ਅੱਧੀ ਦੇਖੀ ਆ।
ਤੇ ਅ, ਅਗਰ ਗੱਲ ਕਰੀਏ ਸਰਬਜੀਤ ਚੀਮਾ ਜੀ ਦੀ ਐਕਟਿੰਗ ਕਿਵੇਂ ਲੱਗੀ ਇਹਨਾਂ ਦੀ?
ਬਹੁਤ ਵਧੀਆ, ਬਹੁਤ ਵਧੀਆ।
ਸਟੋਰੀ ਕੀ ਚੱਲਦੀ ਫਿਲਮ ਦੀ ਦਿਖਾਈ ਗਈ ਹੈ ਥੋੜੀ ਬਹੁਤੀ?
ਯਾਰ ਇਹ ਤਾਂ ਅੱਧੀ ਦੇਖੀ ਆ, ਬਸ ਆਸ਼ਕੀ ਆ ਬਸ ਇਹ 'ਚ।
ਅੱਛਾ, ਗਾਣੇ ਕਿੱਦਾਂ ਲੱਗੇ?
ਗਾਣੇ ਬਹੁਤ ਸੋਹਣੇ ਲੱਗੇ ਵੀਰੇ।
ਪੈਸਾ ਵਸੂਲ ਮੂਵੀ ਹੈ?
ਯੈਸ ਵੀਰੇ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਚਾਰ।
ਮੇਰਾ ਨਾਂ ਹਰਜੀਤ ਸਿੰਘ ਹੈ।
ਭਾਈ, ਮੂਵੀ ਕਿੱਦਾਂ ਲੱਗੀ Sucha Soorma, ਪਹਿਲਾਂ ਇਹ ਦੱਸੋ।
ਫਿਲਹਾਲ ਤਾਂ ਹਾਲੇ ਤੱਕ ਤਾਂ ਵਧੀਆ, ਬਾਕੀ ਐਂਡ ਤੱਕ।
ਅੱਛਾ, ਕਿੰਨਾ ਇੰਤਜ਼ਾਰ ਸੀ Babbu Maan ਦੀ ਮੂਵੀ ਦਾ?
ਕਾਫੀ ਚਿਰ ਹੋ ਗਿਆ, ਹੁਣ ਤੱਕ ਕੋਈ ਫਿਲਮ ਨਹੀਂ ਆਈ ਸੀਗੀ, ਬਟ ਬਹੁਤ ਇੰਤਜ਼ਾਰ ਕੀਤਾ, ਬਹੁਤ ਵਧੀਆ ਲੱਗਿਆ ਜਿੰਨੀ ਵੀ ਦੇਖੀ ਹੈ ਫਿਲਮ, ਬਾਕੀ ਐਂਡ ਤੋਂ ਬਾਅਦ ਹੀ।
ਹੂੰ ਹੂੰ ਅੱਛਾ, ਕੀ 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 ਸਟੋਰੀ ਕੀ ਲੱਗੀ ਥੋੜੀ ਬਹੁਤੀ ਤੁਹਾਨੂੰ ਅੱਛੀ ਲੱਗੀ ਹੈ?
ਸਟੋਰੀ ਬਹੁਤ ਵਧੀਆ ਸੀ, ਪੁਰਾਣੇ ਟਾਈਮ ਦੀਆਂ ਜੋ ਸੁੱਚੇ ਸੂਰਮੇ ਦੀਆਂ ਕਹਾਣੀਆਂ ਸੀ, ਉਹ ਸਾਰਾ ਇਹਨਾਂ ਨੇ ਡਿਸਕ੍ਰਾਈਬ ਕੀਤਾ ਫਿਲਮ ਦੇ ਵਿੱਚ। ਬਹੁਤ
ਸਰਬਜੀਤ ਚੀਮਾ ਦੀ ਐਕਟਿੰਗ ਕਿਵੇਂ ਲੱਗੀ ਹੈ?
ਬਹੁਤ ਵਧੀਆ, ਸਾਰੇ ਜਿੰਨੇ ਵੀ ਇਹਨਾਂ ਨੇ ਸਟਾਰ ਕਾਸਟ ਲਗਾਈ ਹੈ, ਸਾਰੇ ਵਧੀਆ ਲੱਗੇ ਨੇ।
ਸਾਰੇ ਵਧੀਆ ਹੈਗੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਫੈਮਿਲੀ ਮੂਵੀ ਹੈ।
ਫੈਮਿਲੀ ਮੂਵੀ ਹੈ? ਪੈਸਾ ਵਸੂਲ ਮੂਵੀ ਹੈ?
ਹਾਂਜੀ, ਹੁਣ ਤੱਕ ਤਾਂ ਇਹੀ ਲੱਗ ਰਿਹਾ, ਬਾਕੀ ਐਂਡ 'ਤੇ।
ਠੀਕ ਹੈ, ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਲੁਧਿਆਣਾ ਵਾਸੀਆਂ ਨੂੰ ਇਹੀ ਸੰਦੇਸ਼ ਆ ਕਿ ਬਹੁਤ ਵਧੀਆ ਮੂਵੀ ਆ, ਤੁਸੀਂ ਫੈਮਿਲੀ ਨਾਲ ਵਿਜ਼ਿਟ ਕਰ ਸਕਦੇ ਹੋ, ਬਹੁਤ ਵਧੀਆ।
ਠੀਕ ਹੈ, ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਬਟਾ ਪੰਜ।
ਮਤਲਬ ਉਹਨਾਂ ਦੀ ਯਾਰੀ ਪਹਿਲਾਂ ਕਿੰਨੀ ਵਧੀਆ ਸੀਗੀ, ਫਿਰ then ਜਦੋਂ ਜਨਾਨੀ ਕਰਕੇ ਉਹਨਾਂ ਵਿੱਚ ਪਿਆ ਫੁੱਟ ਪਈ, ਉਹ ਬਹੁਤ ਵਧੀਆ ਮੂਵੀ ਆ ਵੀ ਉਹਦਾ ਵਧੀਆ ਲੱਗ ਰਹੀ ਆ ਉਹ ਦੇਖਣ।
ਹਾਂਜੀ, ਪੰਜ ਕਿੰਨੇ ਸਟਾਰ ਦੋਗੇ ਤੁਸੀਂ?
ਫਾਈਵ।
ਠੀਕ ਹੈ, ਔਰ ਲੁਧਿਆਣਾ ਵਾਸੀਆਂ ਨੂੰ?
ਟੈਨ ਫਾਈਵ 'ਚੋਂ ਫਾਈਵ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਵਨੀਤ ਕੌਰ।
ਕਿੰਨਾ ਇੰਤਜ਼ਾਰ ਸੀ ਇਸ ਮੂਵੀ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੀ, ਲਾਈਕ ਜਿਵੇਂ ਟਾਈਮ ਮਿਲਿਆ ਸੀ ਦੇਖਣ ਲਈ ਆ ਗਏ।
ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਬਹੁਤ ਚੱਲ ਰਿਹਾ ਕਿ ਫਿਲਮ ਬਹੁਤ ਵਧੀਆ ਜਾ ਰਹੀ ਹੈ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਮੂਵੀ ਹੈ, ਮੇਰੇ ਹਿਸਾਬ ਨਾਲ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਜਿਨ੍ਹਾਂ ਨੂੰ ਸਟੋਰੀ ਵੀ ਨਹੀਂ ਪਤਾ, ਉਹਨਾਂ ਨੂੰ ਸਟੋਰੀ ਵੀ ਪਤਾ ਲੱਗੂਗੀ। ਬਹੁਤ ਵਧੀਆ ਕਨਸੈਪਟ ਆ ਤੇ ਸਟੋਰੀ ਵੀ ਉਹਨਾਂ ਨੇ ਬਹੁਤ ਸੋਹਣੀ ਬਣਾਈ ਹੈ। ਐਵੇਂ ਨਹੀਂ ਹੈਗਾ ਕਿ ਫੁਕਰਪੁਣਾ ਹੈ ਜਾਂ ਖਾੜਕੂ ਵਾੜਕੂ ਇੱਦਾਂ, ਲਾਈਕ ਜਿਵੇਂ ਸੀਗੀ ਸਟੋਰੀ ਉਹਦੇ ਬੇਸ 'ਤੇ ਬਣਾਈ ਹੋਈ ਆ।
ਅੱਛਾ, ਤੇ Babbu Maan ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਵਧੀਆ, ਬਹੁਤ ਹੀ ਵਧੀਆ, ਬਹੁਤ ਵਧੀਆ। ਐਕਟਿੰਗ ਵੀ ਬਹੁਤ ਵਧੀਆ, ਸੌਂਗਸ ਵੀ ਬਹੁਤ ਵਧੀਆ ਨੇ।
ਠੀਕ ਹੈ, ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹਨਾਂ ਫਿਲਮ ਦੇਖੀ ਹੈ?
ਮੈਂ ਇਹ ਕਹੂੰਗੀ ਕਿ ਸਾਰਿਆਂ ਨੂੰ ਆ ਕੇ ਇੱਕ ਵਾਰ ਦੇਖਣੀ ਚਾਹੀਦੀ ਹੈ ਮੂਵੀ, ਬਹੁਤ ਔਸਮ ਮੂਵੀ ਹੈ।
ਤੁਹਾਨੂੰ ਮੂਵੀ 'ਚ ਬੈਸਟ ਕੀ ਲੱਗਿਆ? ਸੋ ਦੋਸਤੋ, ਇਹ ਦੇਖਿਆ ਕਿ ਮੂਵੀ ਦੇਖਣ ਤੋਂ ਬਾਅਦ ਵੀ ਟੂ ਵੀ ਚਾਹੇ ਸਿਨੇਮਾ ਚਾਹੇ ਉਹ ਦਰਸ਼ਕਾਂ ਦਾ ਕੀ ਕਹਿਣਾ ਸੀ Sucha Soorma ਮੂਵੀ ਨੂੰ ਲੈ ਕੇ। ਅਗਰ ਗੱਲ ਕਰੀਏ ਤਾਂ ਦਰਸ਼ਕਾਂ ਨੇ ਮੂਵੀ ਨੂੰ ਅ, ਪੰਜ ਵਿੱਚੋਂ ਤਕਰੀਬਨ ਤਕਰੀਬਨ ਤਿੰਨ ਸਟਾਰ, ਚਾਰ ਸਟਾਰ, ਪੰਜ ਸਟਾਰ ਦਿੱਤੇ ਹਨ, ਲੇਕਿਨ ਅ, Ludhiana Live ਦੀ ਟੀਮ ਵੱਲੋਂ ਫਿਲਮ ਨੂੰ ਤਿੰਨ ਐਂਡ ਹਾਫ ਸਟਾਰ ਦਿੱਤੇ ਜਾਂਦੇ ਨੇ। ਅਗਲੇ ਹਫਤੇ ਫਿਰ ਮਿਲਦੇ ਹਾਂ ਇੱਕ ਨਵੀਂ ਫਿਲਮ ਦੇ ਰਿਵਿਊ ਦੇ ਨਾਲ। ਤਦ ਤੱਕ ਕੈਮਰਾ ਪਰਸਨ ਧਰਮਾ ਅਰੋੜਾ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।